ਸੰਤ ਸੁੰਦਰ ਸਿੰਘ ਜੀ ਦਾ ਜੀਵਨ ਬੜਾ ਵੀਰ ਰਸ ਵਾਲਾ ਸੀ। ਇੱਕ ਵਾਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ ਮਾਲਵੇ 'ਚ, ਤੇ ਸੰਤ ਕਿਧਰੇ ਦੂਰ ਉਦੋਂ ਗਏ ਹੋਏ ਸੀ। ਆਏ ਤੇ ਆਉਂਦਿਆਂ ਨੂੰ ਪੰਥ ਨੇ ਗੁਰੂ ਗ੍ਰੰਥ ਸਾਹਿਬ ਦੀ ਅਖੰਡ ਪਾਠਾਂ ਦੀ ਇਕੋਤਰੀ ਆਰੰਭ ਕੀਤੀ ਹੋਈ ਸੀ। ਤੇ ਉੱਥੇ ਜਦੋਂ ਇਕੱਠ ਦੇ ਵਿੱਚ ਮਹਾਂਪੁਰਸ਼ ਆਏ ਤੇ ਬੋਲੇ ਵੀ ਖਾਲਸਾ ਜੀ, ਕੀ ਖਾਲਸਾ ਪੰਥ ਹੁਣ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਣ ਤੇ ਇਕੋਤਰੀਆਂ ਕਰਾਉਣ ਜੋਗਾ ਰਹਿ ਗਿਆ? ਜਿਹੜੀ ਸਪਿਰਿਟ, ਜਿਹੜਾ ਜਜ਼ਬਾ ਸਤਿਗੁਰਾਂ ਨੇ ਸਾਡੇ 'ਚ ਭਰਿਆ ਸੀ, ਉਹ ਕਿੱਥੇ ਆ? ਦਿਖਾਈ ਨਹੀਂ ਦੇ ਰਿਹਾ। ਇਹ ਸ਼ਰਧਾ ਹੈ, ਪਰ ਵੀਰ ਰਸ ਵਾਲੀ ਸ਼ਰਧਾ ਨਹੀਂ। ਅੰਦਰ ਇਹ ਖਿਆਲ ਚਾਹੀਦਾ ਸੀ, ਜਿਸ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਉਹਦੇ ਟੁਕੜੇ ਟੁਕੜੇ ਕਰ ਦਈਏ, ਚੀਲਾਂ ਕਊਆਂ ਕਾਵਾਂ ਨੂੰ ਖਵਾਈਏ ਉਹਦਾ ਸਰੀਰ ਦਾ ਮਾਸ ਨੋਚ ਨੋਚ ਕੇ। ਇਹ ਅੰਦਰ ਆਉਣੀ ਚਾਹੀਦੀ ਸੀ ਗੱਲ। ਮਹਾਂਪੁਰਸ਼ ਮੂੰਗਲੀਆਂ ਰੱਖਦੇ ਸੀ ਗੱਡੇ ਦੇ ਉੱਤੇ, ਸਵੇਰੇ ਸ਼ਾਮ ਮੂੰਗਲੀਆਂ ਫੇਰਿਆ ਕਰਦੇ ਸੀ। ਬੜਾ ਜਿੱਥੇ ਵੀਰ ਰਸੀ ਸੁਭਾਅ ਸੀ, ਉੱਥੇ ਮਹਾਂਪੁਰਸ਼ਾਂ ਦਾ ਸਰੀਰਕ ਤੌਰ ਤੇ ਵੀ ਅਭਿਆਸ ਬਹੁਤ ਸੀ ਇਹ ਐਕਸਰਸਾਈਜ਼ ਦਾ। ਤਾਂ ਤਗੜੇ ਜਵਾਨ ਸਨ। ਮਹਾਂਪੁਰਸ਼ਾਂ ਦੇ ਗਾਤਰੇ ਵੀ ਹੁੰਦੀ ਸੀ ਕਿਰਪਾਨ, ਤੇ ਹੱਥ 'ਚ ਵੀ ਸਾਢੇ ਤਿੰਨ ਫੁੱਟ ਰੱਖਦੇ ਸੀ।